ਮਾਰ ਚੁੱਕੇ, ਸਾਡਾ ਤੁਸੀਂ ਫੋਨ ਚੱਕਿਆ, ਪਰ ਚੌਥੇ ਅਸੀਂ ਫੋਨ ਕੀਤਾ ਚੱਕੇ।
ਵੀਰੇ, ਤੁਹਾਨੂੰ ਨਹੀਂ ਪਤਾ, ਮੈਂ ਦੌਲਤਪੁਰ ਦੇ ਮਸਲੇ 'ਚ ਸਾਡੇ ਸੈਕਟਰੀ ਸਾਹਿਬ ਦੇ ਕੰਟੈਂਪਟ ਗਈ ਹੋਈ ਹੈ, ਮੈਂ ਉੱਥੇ ਉਲਝੀ ਹੋਈ ਸਾਂ।
ਜਾਂ ਮੈਂ ਤੁਹਾਨੂੰ ਉਦੋਂ ਇਹ ਕਿੰਨੇ ਇੱਕ ਮਿੰਟ ਮੈਡਮ, ਮੈਂ ਤੁਹਾਨੂੰ ਇਹ ਵੀ ਗੱਲ ਤੁਹਾਨੂੰ ਮੈਂ ਵੀ ਗੱਲ ਕਹੀ ਆ ਵੀ ਤੁਸੀਂ ਸਾਨੂੰ ਲਿਖ ਕੇ ਦੇ ਦਿਓ, ਸਾਡੇ ਕੰਮ ਸਰਕਾਰੀ ਹੈ ਕਿ ਸਾਡਾ ਜੀ?
ਮੈਂ ਤਾਂ ਆਈ ਹਫਤੇ ਬਾਅਦ ਆ ਦਫ਼ਤਰਾਂ 'ਚ।
ਤੁਸੀਂ ਚੁੱਪ ਕਰਕੇ
ਮੁਸ਼ਕਾਬਾਦ ਵਾਲਾ ਵਿਆਹ। ਸਿਰਫ ਤੁਹਾਨੂੰ ਇਹੀ ਕਹੀਦਾ ਨਾ ਵੀ ਉੱਧਰ ਜਾ ਕੇ ਮਾੜਾ ਜਿਹਾ ਮੈਂ ਨਾ ਟਾਈ ਅਪ ਕਰ ਲਓ।
ਮੈਡਮ ਮੇਰੀ ਸੁਣੋ ਗੱਲ, ਕੋਈ ਚੀਜ਼ ਦੀ ਹੱਦ ਵੀ ਹੁੰਦੀ ਆ ਨਾ ਜੀ।
ਤੁਸੀਂ ਉਦੋਂ ਆਏ ਸੀ ਮੇਰੇ ਤੋਂ ਬਦਲੀ ਤੋਂ ਪਹਿਲਾਂ ਆਏ ਸੀ, ਉਦੋਂ ਇੱਕ ਨੋਟਿਸ ਮੈਂ ਕੱਟ ਕੇ ਗਈ ਸੀ।
ਨਹੀਂ, ਜਿਹੜੇ ਰਹਿੰਦੇ ਨੇ ਬਾਕੀ ਉਹਨਾਂ ਦੇ ਅਸੀਂ ਕੇਸ ਚੱਲਿਆ।
ਕੀ ਨਾਮ ਹੈ ਜੀ?
ਸੋਹਣ ਸਿੰਘ
ਅਹ ਕੀ ਕਹਿਣਾ ਜੀ ਜਿਹੜਾ ਅੱਜ?
ਜੀ। ਸਰ, ਇਹ ਜਗ੍ਹਾ ਪੰਚਾਇਤ ਦੀ ਹੈ ਜੀ, ਸਾਡੇ ਪਿੰਡ ਸਹਿਜੋ ਮਾਜਰੇ। ਇਹਦਾ ਨਜਾਇਜ਼ ਕਬਜ਼ਾ ਹੋਇਆ, ਕੰਧਾਂ ਕੀਤੀਆਂ ਬਾਈ ਨੇ। ਇਹ ਕਬਜ਼ਾ ਖਾਲੀ ਕਰਾਉਣ ਦੇ ਵਾਰੰਟ ਗਿਆਰਾਂ ਸੱਤ ਦੋ ਹਜ਼ਾਰ ਤੇਈ ਦੇ ਆਏ ਹੋਏ ਆ ਜੀ। ਤੇ ਮੈਡਮ ਇਹਨਾਂ ਪਰ ਕੋਈ ਕਾਰਵਾਈ ਨਹੀਂ ਕਰ ਰਹੀ ਜੀ, ਖਾਲੀ ਨਹੀਂ ਕਰਾ ਰਹੀ ਜਗ੍ਹਾ ਨੂੰ। ਪ੍ਰਸ਼ਾਸਨ ਨੂੰ ਅਸੀਂ ਬਹੁਤ ਗੇੜੇ ਮਾਰ ਚੁੱਕੇ ਇਹਨਾਂ ਕੋਲ ਵੀ, ਪਰ ਇਹਨਾਂ ਨੇ ਸਾਡੀ ਕੋਈ ਨਹੀਂ ਸੁਣੀ।
ਪਰ ਸਰਕਾਰ ਤਾਂ ਮਤਲਬ ਕਿ ਕਹਿ ਰਹੀ ਸੀ ਜਦੋਂ ਕਿ ਅਸੀਂ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ, ਪਹਿਲ ਦੇ ਆਧਾਰ ਤੇ ਕੰਮ ਕਰਾਂਗੇ।
ਉਹੀ ਤਾਂ ਗੱਲ ਹੈ ਜੀ, ਅਸੀਂ ਤਾਂ ਅਸੀਂ ਤਾਂ ਆਪ ਐਮ ਐਲ ਏ ਸਾਹਿਬ, ਮੰਤਰੀ ਸ਼ੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਕਿ ਜਦ ਤੁਸੀਂ ਪੰਚਾਇਤ ਦੀਆਂ ਜਗ੍ਹਾ ਛਡਾਉਂਦੇ ਆ ਤੇ ਲੋਕਾਂ ਦੀਆਂ ਬਣੀਆਂ ਹੋਈਆਂ ਕੋਠੀਆਂ ਮਕਾਨ ਢਾਏ ਆ, ਤੇ ਇਹ ਜਗ੍ਹਾ ਤੇ ਕਿਉਂ ਨਹੀਂ ਕਾਰਵਾਈ ਕਰ ਰਹੇ ਤੁਸੀਂ?
ਤੁਸੀਂ ਕਿਸੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ?
ਅਸੀਂ ਲੁਧਿਆਣੇ ਡੀਸੀ ਸਾਹਿਬ ਕੋਲ ਗਏ ਸੀ,
ਹਲਕਾ ਵਿਧਾਇਕ ਜਾਂ ਪੰਚਾਇਤ ਜਿਹੜਾ ਮੰਤਰੀ?
ਐਮਐਲਏ ਸਾਹਿਬ ਕੋਲ ਵੀ ਗਏ ਸੀ ਜੀ ਅਸੀਂ, ਤੇ ਉਹਨਾਂ ਨੇ ਕਿਹਾ ਵੀ ਚਲੋ ਮੇਰੇ ਧਿਆਨ ਚ ਆ ਗਿਆ, ਮੈਂ ਦੇਖ ਲੈਂਦਾ ਮਸਲਾ ਕੀ ਆ।
ਹਾਂਜੀ।
ਤੇ ਉਹਨਾਂ ਨੇ ਸਾਡਾ ਫੈਸਲਾ ਕਰਾਉਣ ਨੂੰ ਕਿਹਾ ਵੀ ਚੱਲ ਅਸੀਂ ਤਾਂ ਐਮਐਲਏ ਸਾਹਿਬ ਨੂੰ ਇਹ ਗੱਲ ਕਹੀ, ਐਮਐਲਏ ਸਾਹਿਬ ਜਗ੍ਹਾ ਖਾਲੀ ਕਰਾ ਦਿਓ, ਜਗ੍ਹਾ ਪੰਚਾਇਤ ਦੀ ਹੈ ਜੀ, ਨਾ ਸਾਡੇ ਕਬਜ਼ੇ ਰਹੇ ਨਾ ਕਿਸੇ ਹੋਰ ਦੇ, ਜਗ੍ਹਾ ਖਾਲੀ ਰਹੇ, ਉੱਥੇ ਦਿੱਕਤ ਆਉਂਦੀ ਆ, ਮੁੜਨ ਦੀ ਦਿੱਕਤ ਆਉਂਦੀ ਆ, ਤੇ ਜਗ੍ਹਾ ਖਾਲੀ ਦਾ ਫਾਇਦਾ ਜੀ। ਤੇ ਉਹਨਾਂ ਨੇ ਸਾਡਾ ਇਸ ਕਰਕੇ ਬੰਦਾ ਆਪਣਾ ਖਾਸ ਬੰਦਾ ਭੇਜਿਆ ਤੇ ਜਗ੍ਹਾ ਦੀ ਮਿਣਤੀ ਮਿਣਤੀ ਕਰਾਈ ਗਈ ਤੇ ਜਗ੍ਹਾ ਪੰਚਾਇਤ ਦੀ ਪਾਈ ਗਈ ਹੈ ਜੀ। ਤੇ ਉਸ ਤੋਂ ਬਾਅਦ ਉਹ ਜਿਸ ਬੰਦੇ ਦਾ ਕਬਜ਼ਾ ਹੈ ਉਹ ਕਹਿੰਦਾ ਮੈਂ ਖਾਲੀ ਕਰ ਦੂੰਗਾ ਜੀ, ਪਰ ਉਹ ਉਹਨਾਂ ਨੇ ਖਾਲੀ ਨਹੀਂ ਕੀਤੀ ਜੀ ਉਹ ਜਗ੍ਹਾ।
ਹੁਣ ਫਿਰ ਅੱਗੇ ਦਾ ਕੀ ਤੁਹਾਡਾ?
ਅੱਗੇ ਤਾਂ ਦੇਖੋ ਜੀ ਹੁਣ ਜੇ ਨਹੀਂ ਜੇ ਨਹੀਂ ਤਾਂ ਪ੍ਰਸ਼ਾਸਨ ਕਾਰਵਾਈ ਕਰਦਾ ਤਾਂ ਅਸੀਂ ਗਾਹਾਂ ਜਾਵਾਂਗੇ ਜੀ, ਉੱਚ ਅਧਿਕਾਰੀਆਂ ਕੋਲ ਜਾਵਾਂਗੇ।
ਮੈਂ ਜੀ ਮੋਹਨ ਸਿੰਘ ਵਾਲਿਆਂ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਧਰਨੀ, ਮਾਛੀਵਾੜਾ ਸਾਹਿਬ।
ਕੀ ਮਾਮਲਾ ਜੀ ਅੱਜ ਜਿਹੜਾ ਧਰਨਾ ਲਗਾਇਆ ਗਿਆ?
ਇਹ ਮਾਮਲਾ ਜੀ ਹੈਗਾ ਸੱਜੋ ਮਾਜਰੇ ਸ਼ਾਮਲਾਟ ਦੀ ਜਗ੍ਹਾ ਹੈ, ਉਹ ਪੰਚਾਇਤੀ ਜਗ੍ਹਾ, ਉਹਦੇ ਨਜਾਇਜ਼ ਕਬਜ਼ਾ ਕੀਤਾ ਪਿੰਡ ਵਾਸੀਆਂ ਨੇ, ਇੱਕ ਦੋ ਜਣਿਆਂ ਨੇ।
ਅੱਛਾ,
ਉਹਦੇ ਸੰਬੰਧ ਦੇ ਵਿੱਚ ਪਹਿਲਾਂ ਵੀ ਮੈਡਮ ਤੋਂ ਅਸੀਂ ਫਰਵਰੀ ਮਹੀਨੇ ਦੇ ਚਲੇ ਆਉਂਦੇ ਹਾਂ, ਕਈ ਮੰਗ ਪੱਤਰ ਦਿੱਤੇ ਨੇ, ਮੌਕਾ ਵੀ ਦੇਖ ਕੇ ਆਏ ਨੇ, ਪਰ ਕੋਈ ਕਾਰਵਾਈ ਨਹੀਂ ਸੀ ਹੋਈ। ਉਹਦੇ ਸੰਬੰਧ 'ਚ ਅਸੀਂ ਅੱਜ ਤੱਕ ਰੋਡ ਜਾਮ ਕੀਤਾ ਜੀ।
ਤੁਸੀਂ ਕਿਹਾ ਵੀ ਫਰਵਰੀ ਮਹੀਨੇ ਤੋਂ ਦਿੱਤਾ ਜਿਹੜਾ ਇਹ, ਪਰ ਹਾਲੇ ਤੱਕ ਹੋਇਆ ਕਿਉਂ ਨਹੀਂ, ਕੀ ਕਾਰਨ ਹੈ ਜੀ ਇਹਦਾ ਪੁੱਛਿਆ ਤੁਸੀਂ?
ਹਾਂਜੀ, ਇਹ ਲਾਰੇ ਲਾਈ ਗਏ, ਇਹ ਪ੍ਰਸ਼ਾਸਨ ਸਾਨੂੰ ਲਾਰੇ ਲਾਈ ਗਿਆ ਜੀ, ਚਾਹੇ ਤਾਂ ਮਿਲੀ ਭੁਗਤ ਲਾ ਲਓ, ਚਾਹੇ ਲਾ ਲਓ ਵੀ ਅਫਸਰ ਆਪਣੇ ਕੰਮ ਕਰਨ ਨੂੰ ਚਾਹੁੰਦੇ ਨੇ ਚੰਗੀ ਰੀਤ ਨਾਲ।
ਅੱਛਾ ਜੀ, ਹਾਂਜੀ। ਤੇ ਤੁਸੀਂ ਕਿਸੇ ਉੱਚ ਅਧਿਕਾਰੀਆਂ ਨਾਲ ਨਹੀਂ ਹੋਰ ਇਹਨਾਂ ਨੇ ਕਰਿਆ ਸੀ ਰਾਬਤਾ ਕਾਇਮ?
ਨਹੀਂ, ਐਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ ਜੀ, ਇਹਨਾਂ ਨੇ ਗੱਲਬਾਤ ਕਰੀ, ਇਹਨੇ ਸਾਨੂੰ ਭਰੋਸਾ ਦਿੱਤਾ ਸੀਗਾ।
ਹਾਂਜੀ। ਹਾਂ, ਹੁਣ ਅੱਜ ਕੀ ਮਾਮਲਾ ਹੋਇਆ ਫਿਰ ਅੱਗੇ ਹੁਣ?
ਅੱਜ ਹੀ ਇਹਨਾਂ ਤਰੀਕ ਦਿੱਤੀ ਆਪਾਂ ਨੂੰ ਵੀ ਗਾਹਾਂ ਹੀ ਕਰਾਂਗੇ,
ਅੱਛਾ ਜੀ, ਜੇ ਨਹੀਂ ਅੱਗੇ ਕਰਦੇ ਕੁਛ ਫਿਰ ਗੱਲ।
ਤੇ ਅਸੀਂ ਰੋਡ ਜਾਮ ਕਰਾਂਗੇ ਅਣਮਿੱਥੇ ਸਮੇਂ ਲਈ।
ਹਾਂਜੀ, ਕੀ ਨਾਮ ਹੈ ਜੀ?
ਮੈਂ ਨਾਮ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ ਲੁਧਿਆਣਾ।
ਅਹ ਕੀ ਮਾਮਲਾ ਜਿਹੜਾ ਅੱਜ ਧਰਨਾ ਲਗਾਇਆ ਗਿਆ ਜੀ ਤੁਹਾਡੇ ਵੱਲੋਂ?
ਦੇਖੋ ਜੀ, ਇਹ ਪਿੰਡ ਸਹਿਜੋ ਮਾ- ਮਾਜਰਾ ਵਿਖੇ ਜਾਣੀ ਕਿ ਅ, ਜਗ੍ਹਾ ਦੇ ਉੱਤੇ, ਜਿਹੜੀ ਸਰ ਪੰਚਾਇਤੀ ਜਗ੍ਹਾ ਦੇ ਉੱਤੇ ਇੱਕ ਬੰਦੇ ਨੇ ਕਬਜ਼ਾ ਕਰਿਆ ਹੋਇਆ।
ਅ, ਉਹਦੇ ਜਿਹੜੇ ਆਰਡਰ ਸੀਗੇ ਬੀਡੀਪੀ ਮੈਡਮ ਵੱਲੋਂ ਦਖਲ ਵਾਰੰਟ ਫਰਵਰੀ ਦੇ ਮਹੀਨੇ ਦੇ ਵਿੱਚ ਜਾਰੀ ਕੀਤੇ ਗਏ ਸੀ ਉਹਨੂੰ ਖਾਲੀ ਕਰਾਉਣ ਦੇ ਲਈ, ਪਰ ਇਹਦੇ ਵਿੱਚ ਕਾਫੀ ਦੇਰ ਤੋਂ ਅੜਚਣਾਂ ਆ ਰਹੀਆਂ ਨੇ। ਅਸੀਂ ਪ੍ਰਸ਼ਾਸਨ ਦੇ ਨਾਲ ਵੀ ਬਹੁਤ ਵਾਰ ਰਾਬਤਾ ਕਾਇਮ ਕੀਤਾ, ਪਰ ਅੱਜ ਮਜਬੂਰੀ ਬਸ ਸਾਨੂੰ ਇੱਥੇ ਰੋਡ ਦੇ ਉੱਤੇ ਧਰਨਾ ਲਾਉਣਾ ਪੈ ਗਿਆ। ਤੇ ਅੱਜ ਪ੍ਰਸ਼ਾਸਨ ਨੇ ਸਾਨੂੰ ਦਿੱਤਾ ਵੀ ਛੱਬੀ ਤਰੀਕ ਦਿੱਤੀ ਆ ਵੀ ਛੱਬੀ ਤਰੀਕ ਨੂੰ ਅਸੀਂ ਪ- ਪੁਲਿਸ ਫੋਰਸ ਨਾਲ ਲਿਜਾ ਕੇ ਜਿਹੜਾ ਜਿੰਨੀ ਵੀ ਗਿਆਰਾਂ ਜਾਂ ਬਾਰਾਂ ਮਰਲੇ ਜਗ੍ਹਾ ਹੈਗੀ ਆ, ਉਹਨੂੰ ਅ, ਕਬਜ਼ਾ ਛੁਡਵਾਇਆ ਜਾਊ।
ਹੁਣ ਅਹ, ਜਿਹੜਾ ਧਰਨਾ ਚੱਕ ਦਿੱਤਾ ਗਿਆ ਤੁਹਾਡੇ ਵੱਲੋਂ ਜੀ?
ਦੇਖੋ, ਬੀਡੀਪੀ ਮੈਡਮ ਨੇ ਅ, ਆਸ਼ਵਾਸਨ ਦਿੱਤਾ ਤੇ ਮੇਰੀ ਐਡੀਐਮ ਸਰ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਵੀ ਭਰੋਸਾ ਦਿੱਤਾ ਵੀ ਉਹ ਨਜਾਇਜ਼ ਕਬਜ਼ੇ ਨੇ ਜੋ ਕਿਤੇ ਵੀ ਆ ਤੇ ਉਹ ਦੂਰ ਕੀਤੇ ਜਾਣਗੇ, ਬਈ ਤੁਸੀਂ ਅੱਜ ਧਰਨਾ ਚੱਕ ਲਓ, ਵੀ ਅਸੀਂ ਇੱਕ ਦੋ ਦਿਨ ਦੇ ਵਿੱਚ ਇਹ ਜਿਹੜੀ ਕਾਰਵਾਈ ਹੋਊ।
ਅਗਰ ਅਜਿਹਾ ਨਹੀਂ ਹੁੰਦਾ ਫਿਰ ਕੀ ਹੋਵੇਗਾ?
ਦੇਖੋ ਜੇ ਦੇਖੋ ਜੇ ਨਹੀਂ ਹੋਊਗਾ ਤਾਂ ਸਾਨੂੰ ਮਜਬੂਰੀ ਬਸ ਫੇਰ ਧਰਨਾ ਲਾਉਣਾ ਪਊਗਾ।
ਠੀਕ ਹੈ।
ਕੀ ਮਾਮਲਾ ਸੀਗਾ ਜਿਹੜਾ ਅੱਜ ਰੋਡ ਜਾਮ ਕੀਤਾ ਗਿਆ ਸੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਵੱਲੋਂ?
ਉਹ ਸੈਜੋ ਮਾਜਰੇ ਨਜਾਇਜ਼ ਕਬਜ਼ਾ ਹੈ ਜੀ, ਉਹ ਹਟਾਉਣ ਵਾਸਤੇ ਉਹਨਾਂ ਨੇ ਧਰਨਾ ਲਾਇਆ।
ਅਹ ਕੀ ਉਹਨਾਂ ਦੇ ਨਾਲ ਹੁਣ ਪ੍ਰਸ਼ਾਸਨ ਦੀ ਤੁਹਾਡੀ ਕੀ ਸਹਿਮਤੀ ਬਣੀ ਆ ਕੋਈ ਜਾਂ ਕਿਵੇਂ ਉਹਨਾਂ ਨੂੰ ਭਰੋਸਾ ਦਵਾਇਆ?
ਹਾਂਜੀ, ਸਹਿਮਤੀ ਬਣ ਗਈ ਜੀ, ਉਹਨਾਂ ਨੂੰ ਛੱਬੀ ਤਰੀਕ ਦਿੱਤੀ ਹੋਈ ਹੈ।
ਕਿੰਨੀ ਕੁ ਜਗ੍ਹਾ ਮੈਮ ਉਹ ਕਬਜ਼ਾ ਜਿਹੜਾ ਕੀਤਾ ਹੋਇਆ ਉਹਨਾਂ ਨੇ?
ਜਗ੍ਹਾ ਜਗ੍ਹਾ ਤਾਂ ਮੈਨੂੰ ਕਨਫਰਮ ਨਹੀਂ, ਪਰ ਉਹਨਾਂ ਨੇ ਮਤਲਬ ਕੰਧ ਕੱਢੀ ਹੋਈ ਹੈ, ਜੋ ਕੰਧ ਹੀ ਢਾਉਣੀ ਆ ਆਪਾਂ।
ਉਹ ਕਹਿ ਰਹੇ ਨੇ ਜੀ ਕਾਫੀ ਟਾਈਮ ਤੋਂ ਆ ਜਿਹੜਾ ਫਰਵਰੀ ਮਹੀਨੇ ਤੋਂ ਦਿੱਤਾ।
ਹਾਂਜੀ, ਕਾਫੀ ਕਾਫੀ ਡਿਲੇ ਹੋ
ਇਹ ਸੋ ਕਾਰਨ ਕੀ ਜੀ ਇਹਦਾ ਡਿਲੇ ਹੋਣ ਦਾ ਜੀ?
ਡਿਲੇ ਕਾਰਨ ਵੀਰ ਜੀ ਕੋਈ ਕਾਰਨ ਨਹੀਂ ਹੈਗਾ।
ਹਾਂਜੀ।
ਮਤਲਬ ਕਈ ਵਾਰੀ ਤਾਂ ਇਸ ਤਰ੍ਹਾਂ ਹੁੰਦਾ, ਜਦੋਂ ਅਸੀਂ ਫ੍ਰੀ ਹੁੰਦੇ ਹਾਂ, ਟਾਈਮ ਦਿੰਦੇ ਹਾਂ, ਸਾਨੂੰ ਮਾਲ ਮਹਿਕਮੇ ਦਾ ਟਾਈਮ ਨਹੀਂ ਹੁੰਦਾ ਜੀ, ਜਾਂ ਸਾਨੂੰ ਪੁਲਿਸ ਵੱਲੋਂ ਮਦਦ ਨਹੀਂ ਮਿਲਦੀ ਹੈਗੀ, ਤਾਂ ਕਰਕੇ ਡਿਲੇ ਹੋ ਰਿਹਾ ਜੀ।
ਠੀਕ ਹੈ ਜੀ।
ਮੈਮ, ਹੁਣ ਉਹਨਾਂ ਨੂੰ ਭਰੋਸਾ ਦਵਾ ਕੇ ਜਿਹੜਾ ਰੋਡ ਹੈ ਉਹ ਖੁਲਵਾ ਦਿੱਤਾ ਗਿਆ ਸੀ?
ਹਾਂਜੀ ਹਾਂਜੀ, ਖੁਲਵਾਤਾ।
ਹੁਣ ਇਹ ਕਦ ਤੱਕ ਹੋ ਜਾਏਗਾ, ਕੀ ਲੱਗ ਰਿਹਾ ਜੀ?
ਛੱਬੀ ਤਰੀਕ ਜੀ, ਛੱਬੀ ਨੌ ਦਿੱਤੀ ਹੋਈ ਹੈ ਡੇਟ।
ਅੱਛਾ ਜੀ, ਜਿਹੜਾ ਦੂਸਰਾ ਮਾਮਲਾ ਸੀ ਇੱਕ ਜਿਹੜਾ ਹੋਰ ਦੱਸਿਓ।
ਮੁਸ਼ਕਾਬਾਦ ਦੀ ਇੱਕ ਤਰੀਕ ਹੈ ਜੀ, ਉਹ ਤਾਂ ਡੰਗਰਾਂ ਵਾਸਤੇ ਕਿੱਲੇ ਲਾਏ ਹੋਏ ਨੇ ਬੰਦਿਆਂ ਨੇ।
ਠੀਕ ਹੈ ਜੀ।
ਇੱਕ ਦਿਨ ਸਾਡੇ ਮੁਲਾਜ਼ਮ ਗਏ ਵੀ ਸੀਗੇ, ਉੱਥੇ ਕਾਫੀ ਵਿਰੋਧ ਹੋ ਗਿਆ ਸੀਗਾ।
ਹਾਂਜੀ। ਅੱਛਾ ਜੀ।
ਮਤਲਬ ਦੂਸਰੀ ਪਾਰਟੀ ਦੇ ਬੰਦਿਆਂ ਨੇ ਕਾਫੀ ਨਾਅਰੇਬਾਜ਼ੀ ਕੀਤੀ ਸੀਗੀ ਤੇ ਉਸ ਦਿਨ ਤਾਂ ਪੈਂਡਿੰਗ ਰਹਿ ਗਿਆ ਸੀ।
ਠੀਕ ਹੈ ਜੀ। ਠੀਕ ਹੈ।